ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਜਿਹੜਾ ਇਹ ਵਲੌਗ ਹੈਗਾ, ਇਹ ਹੈਗਾ ਜੀ ਅਸੀਂ ਸਾਰਾ ਜਾਣੇ ਮਿਲ ਕੇ ਫਰੈਂਡ ਸਰਕਲ ਬਾਹਰ ਆਊਟਡੋਰ ਪਿਕਨਿਕ ਲਈ ਗਏ ਸੀ। ਪਿਕਨਿਕ ਸਿਰਫ ਇੱਕ ਬਹਾਨਾ ਹੁੰਦਾ ਹੈ ਯਾਰਾਂ ਦੋਸਤਾਂ ਦਾ ਮਿਲ ਕੇ ਬੈਠਣਾ, ਹਾਸੇ ਠਠੋਲੇ ਕਰਨੇ, ਪੁਰਾਣੀਆਂ ਗੱਲਾਂ ਛੇੜਨੀਆਂ ਤੇ ਘਾਹ 'ਤੇ ਬੈਠ ਕੇ ਖਾਣਾ ਪੀਣਾ ਤੇ ਇੱਧਰ ਉੱਧਰ ਦੀਆਂ ਫੋਟੋਆਂ ਖਿੱਚਣੀਆਂ। ਸੋ ਅੱਜ ਸੀ ਐਤਵਾਰ ਦਾ ਦਿਨ ਤੇ ਮੈਂ ਤੜਕੇ ਉੱਠ ਕੇ ਆਪਣਾ ਨਹਾ ਧੋ ਕੇ ਪਾਠ ਕਰਕੇ ਆ ਗਈ ਸੀ ਕਿਚਨ ਦੇ ਵਿੱਚ। ਕਿਚਨ ਦੇ ਵਿੱਚ ਆ ਕੇ ਮੈਂ ਸਭ ਤੋਂ ਪਹਿਲਾਂ ਜੋ ਜੋ ਖਾਣ ਵਾਸਤੇ ਨਾਲ ਜਾਣਾ ਸੀ, ਉਹਦੀ ਪ੍ਰੈਪਰੇਸ਼ਨ ਸ਼ੁਰੂ ਕੀਤੀ। ਇੱਥੇ ਮੈਂ ਅੱਜ ਤਿਆਰ ਕੀਤਾ ਸੀ ਇੱਕ ਤਾਂ ਵੈਜੀਟੇਰੀਅਨ ਪਨੀਰ ਟਿੱਕਾ, ਨਾਲ ਸੀਗੇ ਕਬਾਬ ਚਿਕਨ ਦੇ ਬਣਾਏ ਹੋਏ ਤੇ ਨਾਲ ਜਿਹੜਾ ਸੀ ਚਿਕਨ ਥੋੜ੍ਹਾ ਜਿਹਾ ਓਵਨ ਦੇ ਵਿੱਚ ਕੁੱਕ ਕੀਤਾ ਗਿਆ ਸੀਗਾ। ਸੋ ਸਭ ਤੋਂ ਪਹਿਲਾਂ ਮੈਂ ਆ ਕੇ ਪਨੀਰ ਟਿੱਕਾ ਜਿਹੜਾ ਸੀ ਉਹਦਾ ਸਮਾਨ ਰੈਡੀ ਕੀਤਾ ਤੇ ਨਾਲ ਦੀ ਨਾਲ ਮੈਂ ਧਰ ਲਈ ਅਮਲੀਆਂ ਵਾਲੀ ਚਾਹ। ਚਾਹ ਬਿਨਾਂ ਤੇ ਤੁਹਾਨੂੰ ਪਤਾ ਨਾ ਆਪਣੇ 'ਚ ਫਿਰ ਐਨਰਜੀ ਨਹੀਂ ਆਉਂਦੀ। ਵੈਸੇ ਇੱਕ ਚਾਹ ਮੈਂ ਤੜਕੇ ਪੀ ਚੁੱਕੀ ਸੀ ਉੱਪਰ, ਬਟ ਉਹ ਚਾਹ ਦਾ ਮੈਨੂੰ ਉਹ ਸਕੂਨ ਨਹੀਂ ਆਇਆ ਸੀ ਜੋ ਮੈਂ ਇੱਥੇ ਦੁਬਾਰਾ ਲਿਆ ਕੇ ਬਣਾ ਕੇ ਆਪਣੀ ਪੀਤੀ। ਤੇ ਫਿਰ ਮੈਂ ਕਰਨਾ ਸ਼ੁਰੂ ਕੀਤਾ ਆਪਣਾ ਪਨੀਰ ਟਿੱਕੇ ਦਾ ਮੈਰੀਨੇਸ਼ਨ। ਮੈਰੀਨੇਸ਼ਨ ਕਰਨ ਤੋਂ ਬਾਅਦ ਮੈਂ ਕੀ ਕੀਤਾ, ਇਹਨੂੰ ਫਰਾਈ ਕੀਤਾ ਤੇ ਇਹਨੂੰ ਕੁੱਕ ਕਰਨਾ ਸ਼ੁਰੂ ਕਰ ਦਿੱਤਾ। ਆਫਟਰ that ਮੈਂ ਇੱਥੇ ਵਾਰ-ਵਾਰ ਆਪਣੇ ਨਾਲ ਦੀ ਨਾਲ ਜਿਹੜੇ ਘਰ ਦੇ ਬਾਕੀ ਕੰਮ ਹੁੰਦੇ ਉਹ ਵੀ ਕਰਨ ਦੀ ਕੋਸ਼ਿਸ਼ ਕਰ ਰਹੀ ਸੀ ਕਿ ਸਾਰਾ ਕੁਝ ਮੈਂ ਮੈਨੇਜ ਕਰ ਸਕਾਂ, ਪਰ ਤੁਹਾਨੂੰ ਪਤਾ ਹੀ ਹੈ। ਓਕੇ, ਪਨੀਰ ਟਿੱਕੇ ਦੇ ਲਈ ਮੈਂ ਸਭ ਤੋਂ ਪਹਿਲਾਂ ਪਨੀਰ ਲਿਆ, ਪਨੀਰ ਨੂੰ ਵਾਸ਼ ਕੀਤਾ। ਵਾਸ਼ ਕਰਨ ਤੋਂ ਬਾਅਦ ਉਹਨੂੰ ਸਲਾਈਸਸ ਦੇ ਵਿੱਚ ਕੱਟ ਲਿਆ ਤੇ ਪਨੀਰ ਨੂੰ ਮੈਂ ਮਿਕਸ ਕਰਨ ਦੇ ਲਈ ਸ਼ਿਮਲਾ ਮਿਰਚ ਵੀ ਕੱਟ ਲਈ। ਸੋ ਪਨੀਰ ਨੂੰ ਜਿਹੜਾ ਮੈਂ ਮਿਕਸਿੰਗ ਕਰਕੇ ਰੱਖੀ ਸੀ, ਉਹਦੇ ਵਿੱਚ ਮੈਂ ਕੀ ਪਾਇਆ ਸੀਗਾ? ਅਰਾਰੋਟ ਪਾਇਆ ਸੀਗਾ, ਨਮਕ, ਮਿਰਚ, ਜੋ ਵੀ ਮਸਾਲੇ ਹੁੰਦੇ ਆ ਪਨੀਰ ਨੂੰ ਮੈਰੀਨੇਟ ਕਰਨ ਦੇ ਲਈ, ਉਹ ਮੈਂ ਪਾ ਕੇ ਰੱਖਦਾ ਸੀ। ਇੱਥੇ ਮੈਂ ਜਾ ਕੇ ਸ਼ਿਮਲਾ ਮਿਰਚਾਂ ਕੱਟਣੀਆਂ ਸ਼ੁਰੂ ਕਰਤੀਆਂ ਸੀ। ਨਾਲ ਹੀ ਮੈਂ ਕੱਟੇ ਸੀ ਸਕੁਏਅਰ ਸਕੁਏਅਰ ਪਿਆਜ਼। ਵੈਸੇ ਮੈਂ ਇਹਨਾਂ ਨੂੰ ਕੋਈ ਸ਼ੇਪ ਪ੍ਰੋਪਰ ਦਿੱਤੀ ਨਹੀਂ ਸੀ, ਮੈਂ ਆਪਣੇ ਹਿਸਾਬ ਨਾਲ ਕੱਟ ਕੁੱਟ ਕੇ ਇਹਨਾਂ ਨੂੰ ਜਿਹੜਾ ਸੀ ਨਾਲ ਦੀ ਨਾਲ ਜਿਹੜਾ ਸੀ ਬਣਾ ਲਿਆ ਸੀ, ਕਿਉਂਕਿ ਮੈਨੂੰ ਕਰਨੇ ਸੀ ਘਰ ਦੇ ਬਾਕੀ ਦੇ ਕੰਮ ਵੀ। ਸੋ ਮੇਰਾ ਧਿਆਨ ਚਾਰ ਚੁਫੇਰੇ ਚੱਲ ਰਿਹਾ ਸੀ, ਕਿਉਂਕਿ ਤੁਹਾਨੂੰ ਪਤਾ ਸੰਡੇ ਇੱਥੇ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਸੰਡੇ ਜੇਕਰ ਤੁਸੀਂ ਆਪਣਾ ਸਾਰਾ ਟਾਈਮ ਬਾਹਰ ਬਿਤਾ ਦੋਗੇ ਤਾਂ ਘਰ ਦੇ ਸਾਰੇ ਕੰਮ ਪੈਂਡਿੰਗ ਹੋ ਜਾਂਦੇ ਨੇ। ਸੋ ਇਸ ਲਈ ਮੈਨੂੰ ਇਹ ਵੀ ਸੀਗਾ ਕਿ ਮੈਂ ਨਾਲ ਦੀ ਨਾਲ ਦੂਜੇ ਕੰਮ ਵੀ ਕਰ ਲਵਾਂ। ਉੱਧਰ ਜਗਦੀਪ ਜੀ ਬਾਹਰ ਆ ਚੁੱਕੇ ਸੀ, ਉਹਨਾਂ ਨੂੰ ਵੀ ਆਪਦੀ ਭੁੱਖ ਲੱਗੀ ਸੀ, ਵਾਰ-ਵਾਰ ਮੈਨੂੰ ਪੁੱਛ ਰਿਹਾ ਸੀ ਕੀ ਖਾਈਏ। ਤੇ ਮੈਂ ਕੋਈ ਸਪੈਸ਼ਲ ਖਾਣਾ ਤੇ ਸੁਬਾਹ ਸੁਬਾਹ ਨਾ ਹੀ ਬ੍ਰੇਕਫਾਸਟ ਬਣਾਇਆ ਸੀ ਤੇ ਉਹਨਾਂ ਨੂੰ ਮੈਂ ਕਿਹਾ ਸੀ ਜੋ ਵੀ ਰਾਤ ਦਾ ਪਿਆ ਤੁਸੀਂ ਉਹ ਖਾ ਲਓ। ਇੱਕ ਤਾਂ ਤੁਹਾਨੂੰ ਪਤਾ ਹੀ cooking ਕਰਦੇ ਕਰਦੇ ਆਪਾਂ ਨੂੰ ਬਹੁਤ ਵਾਰ ਵਾਸ਼ਿੰਗ, ਡਿਸ਼ਿੰਗ, ਯੇ ਵੋ ਕਰਦੇ ਕਰਦੇ ਹੀ ਸਾਰਾ ਟਾਈਮ ਕਿੱਥੇ ਨਿਕਲ ਜਾਂਦਾ ਹੈ, ਤੁਹਾਨੂੰ ਪਤਾ ਹੀ ਨਹੀਂ ਲੱਗਦਾ। ਚਲੋ ਇਹ ਤਾਂ ਚਲੋ ਹਰ ਇੱਕ ਘਰ ਦੀ ਕਹਾਣੀ ਹੈ ਔਰ ਸਾਨੂੰ ਕਰਨਾ ਹੀ ਪੈਂਦਾ। ਇੱਕ ਮੇਰੇ ਨਾਲ ਕੀ ਹੁੰਦਾ, ਮੈਨੂੰ ਅੱਧੀ cooking ਆਊਟਸਾਈਡ ਕਰਨੀ ਪੈਂਦੀ, ਅੱਧੀ ਇਨਸਾਈਡ। ਸੋ ਜਿਹੜੀ ਮੇਰੀ ਅਮਲੀਆਂ ਵਾਲੀ ਚਾਹ ਹੁੰਦੀ ਨਾ, ਅਮਲੀਆਂ ਵਾਲੀ ਚਾਹ ਦੇ ਵਿੱਚ ਮੈਂ ਪਾਉਂਦੀ ਸੌਂਫ, ਜਵੈਣ, ਅਦਰਕ ਤੇ ਨਾਲ ਮੈਂ ਪਾਉਂਦੀ ਹੁੰਦੀ ਹਾਂ ਗੁਲਾਬ ਦੇ ਪੱਤੇ। ਹੁਣ ਤੁਸੀਂ ਕਹੋਗੇ, ਭੈਣੇ, ਗੁਲਾਬ ਦੇ ਪੱਤੇ ਕਾਹਦੇ ਲਈ ਪਾਉਂਦੀ? ਗੁਲਾਬ ਦੇ ਪੱਤੇ ਇਸ ਲਈ ਪਾਉਂਦੀ, ਥੋੜ੍ਹਾ ਜਿਹਾ ਨਾ ਮੈਨੂੰ ਉਹ ਚਾਹ ਦੇ ਵਿੱਚ ਟੇਸਟ ਡਿਫਰੈਂਟ ਜਾਂਦਾ। ਤੇ ਪਰ ਅੱਜ ਮੈਂ ਕੀ ਕੀਤਾ, ਗੁੜ ਵਾਲੀ ਚਾਹ ਬਣਾ ਕੇ ਪੀਤੀ। ਤੇ ਗੁੜ ਵਾਲੀ ਚਾਹ ਬਣਾਉਣ ਦੇ ਲਈ ਇੱਧਰ ਜਗਦੀਪ ਜੀ ਆ ਗਏ ਸੀ। ਜਗਦੀਪ ਜੀ ਆਪਦਾ ਫੋਨ ਚੱਕ ਕੇ ਤੁਰੇ ਫਿਰਦੇ। ਇਹਨਾਂ ਦੇ ਫੋਨ ਦੇ ਵਿੱਚ ਇਹਨਾਂ ਦਾ ਤਾਂ ਬੈਂਕ ਅਕਾਊਂਟ ਹੀ ਲੌਗ ਆਊਟ ਹੋ ਜਾਂਦਾ, ਮੈਨੂੰ ਨਹੀਂ ਪਤਾ ਵੀ ਇਹ ਕੀ ਕਰਦੇ। ਤੇ ਚਾਰ ਚਫੇਰੇ ਮੈਂ ਆਪਦੇ ਹੱਥ ਫਸਾਏ ਹੋਏ ਸੀ। ਵੈਸੇ ਇਹ ਗੱਲ ਤੁਹਾਨੂੰ ਮੈਂ ਦੱਸਾਂ, ਮੈਨੂੰ ਨਾਲ ਦੀ ਨਾਲ ਜਗਦੀਪ ਤੋਂ ਬਹੁਤ ਕੁਛ ਸੁਣਨ ਨੂੰ ਪਿਆ ਕਿ ਜਦੋਂ ਕਿਤੇ ਜਾਣਾ ਹੁੰਦਾ, ਤੈਨੂੰ ਆਖੇ ਸਾਰੇ ਕੰਮ ਉਸੇ ਦਿਨ ਹੀ ਸੁੱਝਦੇ, ਜੇ ਘਰ ਦੇ ਕੰਮ ਤਾਂ ਤੂੰ ਆ ਕੇ ਵੀ ਕਰ ਲੇਂਗੀ, ਜਾਂ ਤਾਂ ਫਿਰ ਬਾਹਰ ਦਾ ਪ੍ਰੋਗਰਾਮ ਨਾ ਬਣਾਇਆ ਕਰ ਤੇ ਜਾਂ ਫਿਰ ਘਰ ਦੇ ਕੰਮ ਕਰ ਲਿਆ ਕਰ। ਪਰ ਇਹ ਕੌਣ ਜਾਣੇ ਕਿ ਅਸੀਂ ਕੁੜੀਆਂ ਨੂੰ ਤਾਂ ਇਹ ਹੁੰਦਾ ਕਿ ਸਾਡਾ ਘਰ ਵੀ ਨਾਲ ਦੀ ਨਾਲ ਮੈਨੇਜ ਹੋਵੇ, ਅਸੀਂ ਬਾਹਰ ਵੀ ਜਾਣਾ, ਅਸੀਂ ਘਰ ਦੇ ਕੰਮ ਵੀ ਕਰਨੇ, ਅਸੀਂ ਆਪਣੇ ਆਪ ਨੂੰ ਮੈਨੇਜ ਵੀ ਕਰਨਾ, ਕਿਉਂਕਿ ਜਿਹੜਾ ਕੰਮ ਰਹਿ ਗਿਆ ਉਹ ਵੀ ਸਾਨੂੰ ਸੁਣਨਾ ਹੀ ਪੈਣਾ ਵਾ। ਸੋ ਇੱਥੇ ਚਿਕਨ ਦੀ ਮੈਰੀਨੇਸ਼ਨ ਵੀ ਮੈਂ ਨਾਲ ਦੀ ਨਾਲ ਕਰਕੇ ਰੱਖ ਦਿੱਤੀ ਸੀ। ਚਿਕਨ ਦੀ ਮੈਰੀਨੇਸ਼ਨ ਲਈ ਮੈਂ ਇਹਦੇ ਵਿੱਚ ਹਮੇਸ਼ਾ ਜਿਹੜਾ ਦਹੀਂ ਪਾ ਲੈਂਦੀ ਹੁੰਦੀ ਹਾਂ। ਐਕਸਕਿਊਜ਼ ਮੇਰੀ ਲੈਂਗੁਏਜ ਨੂੰ, ਕਦੇ ਕਦੇ ਜਦੋਂ ਮੈਂ ਫਾਸਟ ਫਾਸਟ ਬੋਲ ਰਹੀ ਹੁੰਦੀ ਹਾਂ ਨਾ, ਮੈਨੂੰ ਪਤਾ ਹੀ ਨਹੀਂ ਲੱਗਦਾ ਕਿ ਮੇਰੇ ਮੂੰਹ 'ਚੋਂ ਵਰਡ ਜਿਹੜੇ ਉਹ ਸਕਿਪ ਹੋ ਜਾਂਦੇ ਆ। ਪਲੀਜ਼ ਇਹਨੂੰ ਨਜ਼ਰਅੰਦਾਜ਼ ਕਰਿਓ। ਸੋ ਕੱਲ੍ਹ ਆਪਾਂ ਗੱਲ ਕਰ ਰਹੇ ਸੀਗੇ ਮੇਰੇ ਵਿਆਹ ਵਾਲੀ ਕਹਾਣੀ ਦੀ। ਸੋ ਮੇਰੇ ਵਿਆਹ ਵਾਲੀ ਕਹਾਣੀ ਇੱਦਾਂ ਚੱਲ ਰਹੀ ਸੀ ਕਿ ਜਦੋਂ ਮੇਰਾ ਵਿਆਹ ਹੋ ਗਿਆ, ਚਲੋ ਵਿਆਹ ਤਾਂ ਹੋਣਾ ਹੀ ਸੀਗਾ, ਜਦੋਂ ਮੇਰੀ ਅੰਗੇਜਮੈਂਟ ਹੋਈ, ਅੰਗੇਜਮੈਂਟ 'ਤੇ ਜਗਦੀਪ ਹੁਣੀ ਬਸ ਮੈਨੂੰ ਦੇਖਣ ਆਏ ਸੀ। ਦੇਖਣ ਆਏ ਹੀ ਮੇਰੇ ਨਾਲ ਜਿਹੜਾ ਇੰਨਾ ਸਾਡਾ ਰੋਕਾ ਹੋ ਗਿਆ ਸੀ ਅਤੇ 15 ਦਿਨਾਂ ਦੇ ਟਾਈਮ ਦੇ ਵਿੱਚ ਵਿੱਚ ਸਾਡਾ ਜਿਹੜਾ ਸੀ ਵਿਆਹ ਹੋ ਗਿਆ ਸੀ। ਭਰਾ ਮੇਰੇ ਬਹੁਤ ਛੋਟੇ ਸੀ, ਉਹਨਾਂ ਨੂੰ ਤਾਂ ਕਿਸੇ ਚੀਜ਼ ਦੀ ਨੌਲੇਜ ਵੀ ਨਹੀਂ ਸੀ। ਇੰਨਾ ਵੀ ਨਹੀਂ ਸੀ ਮੇਰੇ ਭਰਾਵਾਂ ਨੂੰ ਪਤਾ ਕਿ ਕੁੜੀ ਦੀ ਜਦੋਂ ਅਸੀਂ ਡੋਲੀ ਨੂੰ ਧੱਕਾ ਲੱਗਦੇ ਨੇ, ਭੈਣ ਦੇ ਗਲ ਲੱਗ ਕੇ ਰੋਣਾ ਹੁੰਦਾ। ਮੇਰੇ ਕੁਛ ਵੀ ਇਹ ਨਹੀਂ ਸੀ ਹੋਇਆ। ਚਲੋ ਮੈਂ ਆਪਣੇ ਡੈਡੀ ਦੇ ਮਾਮਾ ਜੀ ਦੇ ਗਲ ਲੱਗ ਕੇ ਬਹੁਤ ਰੋਈ ਸੀ, ਕਿਉਂਕਿ ਮੈਂ ਆਪਣੇ ਫਾਦਰ ਜੀ ਨੂੰ ਬਹੁਤ ਮਿਸ ਕਰ ਰਹੀ ਸੀ। ਉਹ ਤਾਂ ਤੁਹਾਨੂੰ ਪਤਾ ਹੀ ਮੈਂ ਹਮੇਸ਼ਾ ਹੀ ਕਰਦੀ ਹਾਂ, ਨਾ ਮੈਂ ਉਹਨਾਂ ਨੂੰ ਕਦੇ ਭੁੱਲ ਸਕਦੀ ਹਾਂ। ਸੋ cooking ਤਾਂ ਮੇਰੀ ਚੱਲਦੀ ਰਹੀ ਨਾਲ ਦੀ ਨਾਲ, ਤੇ ਜਗਦੀਪ ਜੀ ਨੇ ਆਖਰਕਾਰ ਆਪਦਾ ਖਾਣਾ ਆਪੇ ਹੀ ਗਰਮ ਕੀਤਾ ਤੇ ਆਪੇ ਹੀ ਖਾਧਾ। ਤੇ ਨਾਲ ਦੀ ਨਾਲ ਉਹਨਾਂ ਨੇ ਮੈਨੂੰ ਚਾਰ ਪੰਜ ਗੱਲਾਂ ਤਾਂ ਵੈਸੇ ਸੁਣਾ ਹੀ ਦਿੱਤੀਆਂ। ਵੈਸੇ ਇਹ ਹਸਬੈਂਡ ਦਾ ਕੰਮ ਹੁੰਦਾ, ਜਿੰਨਾ ਚਿਰ ਉਹ ਸਾਨੂੰ ਗੱਲਾਂ ਨਾ ਨਾ ਸੁਣਾਉਣ, ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੂੰ ਰੋਟੀ ਹਜ਼ਮ ਹੁੰਦੀ ਹੈ, ਕਿਉਂਕਿ ਰੋਟੀ ਹਜ਼ਮ ਕਰਨ ਦੇ ਲਈ ਹੀ ਉਹ ਸਾਨੂੰ ਗੱਲਾਂ ਸੁਣਾਉਂਦੇ। ਫਿਰ ਉਹਨਾਂ ਨੂੰ ਹਰ ਚੀਜ਼ ਅਪ ਟੂ ਡੇਟ ਵੀ ਚਾਹੀਦੀ ਹੁੰਦੀ ਹੈ। ਹੁਣ ਕੀ ਜਦੋਂ ਅਸੀਂ ਕੰਮ ਬਾਹਰ ਜਾ ਕੇ ਵਾਪਸ ਆ ਗਏ, ਮੇਰੇ ਤੇ ਸਾਰੇ ਕੰਮ ਹੀ ਰਹਿ ਗਏ ਸੀਗੇ। ਮੇਰੇ ਤੇ ਆਪਣਾ, ਮੈਂ ਆਪਣੇ ਕੰਮ ਦੇ ਲਈ ਸ਼ੂਜ਼ ਲੈ ਕੇ ਆਉਣੇ ਸੀ, ਮੇਰੇ ਤਾਂ ਹਜੇ ਤੱਕ ਉਹ ਵੀ ਨਾ ਲਿਆਂਦੇ ਗਏ। ਤੇ ਮੈਨੂੰ ਫਿਰ ਵੀ ਸੁਣਨਾ ਪਿਆ, ਅੱਛਾ ਤੂੰ ਮੇਰੀਆਂ ਵਰਦੀਆਂ ਨਹੀਂ ਧੋਤੀਆਂ, ਤੈਨੂੰ ਇਹ ਨਹੀਂ ਪਤਾ ਸੀ ਮੈਂ ਕੰਮ 'ਤੇ ਜਾਣਾ। ਉਹ ਜਨਾਬ, ਸਾਡੇ ਹੱਥ ਵੀ ਦੋ ਹੀ ਲੱਗੇ ਆ, ਸਾਡੇ ਕਿਹੜੇ ਚਾਰ ਲੱਗੇ ਆ। ਫਿਰ ਮੈਨੂੰ ਕਹਿ ਦਿੰਦੇ, ਲੈ ਤੂੰ ਹਰ ਵੇਲੇ ਆਹ ਸੁਣਾ ਦਿੰਦੀ ਆ, ਜਿਵੇਂ ਤੁਸੀਂ ਸਪੀਡ ਨਾਲ ਕੰਮ ਕਰ ਸਕਦੀ ਆ ਨਾ, ਉਵੇਂ ਸਾਡੇ ਤੋਂ ਬੰਦਿਆਂ ਤੋਂ ਹੁੰਦਾ ਨਹੀਂ ਆ। ਬੰਦਿਆਂ ਦੀ ਗੱਲ ਤਾਂ ਫਿਰ ਮੰਨਣੀ ਚਾਹੀਦੀ ਹੈ ਨਾ, ਪਰ ਤੁਸੀਂ ਵੀ ਤਾਂ ਇਹ ਮੰਨੋ ਨਾ ਕਿ ਔਰਤਾਂ ਦੇ ਕੋਲ ਦੋ ਹੱਥ ਹੁੰਦੇ ਸਹੀ ਹੁੰਦੇ ਸੁਣਦੇ, ਉਹ ਚਾਰਾਂ ਹੱਥਾਂ ਦਾ ਕੰਮ ਲੈਂਦੀਆਂ ਨੇ। ਤੇ ਫਿਰ ਤੁਸੀਂ ਕਹਿ ਦਿੰਦੇ, ਲੈ ਤੂੰ ਸਾਰਾ ਦਿਨ ਘਰੇ ਕਰਦੀ ਕੀ ਸੀ, ਅੱਜ ਤਾਂ ਤੇਰੀ ਛੁੱਟੀ ਸੀ, ਅੱਛਾ ਫਿਰ ਤੂੰ ਸਾਰਾ ਦਿਨ ਫੋਨ ਹੀ ਚਲਾਇਆ, ਇੰਡੀਆ ਹੀ ਫੋਨ ਲੱਗਾ ਰਿਹਾ ਹੋਣਾ, ਭੈਣ ਭਰਾ ਭੈਣ ਭਰਾ ਹੀ ਕਰੀ ਗਏ ਹੋਣੇ, ਹੋਰ ਤਾਂ ਤੁਹਾਨੂੰ ਕੋਈ ਕੰਮ ਨਹੀਂ। ਇਹ ਵੀ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਡਾਇਲੌਗ ਆ ਜਗਦੀਪ, ਨਾਟ ਮੈਂ ਇਹ ਨਹੀਂ ਕਹੂੰਗੀ ਕਿ ਉਹਨਾਂ ਨੂੰ ਸਾਡੇ ਤੋਂ ਜੈਲਸ ਹੁੰਦੀ, ਬਟ ਉਹ ਕੀ ਕਰਦੇ ਆ ਨਾ, ਸਾਡੇ ਨਾਲ ਬਹੁਤ ਜ਼ਿਆਦਾ ਨਾ, ਮਤਲਬ ਕਿ ਉਹਨਾਂ ਨੂੰ ਇਹ ਹੁੰਦਾ ਰਹਿੰਦਾ ਫੀਲ, ਹਾਏ ਤੂੰ ਸਾਰਾ ਦਿਨ ਆਪਦੇ ਭੈਣ ਭਰਾਵਾਂ ਨਾਲ ਹੀ ਲੱਗੀ ਰਹਿੰਦੀ, ਤੇਰੀ ਜ਼ਿੰਦਗੀ 'ਚ ਹੋਰ ਕੋਈ ਤੀਜਾ ਬੰਦਾ ਹੀ ਨਹੀਂ ਹੁੰਦਾ। ਇਹ ਨਹੀਂ ਮੰਨਦੇ ਕਿ ਮੈਂ ਜਿਹੜੇ ਉਹਨਾਂ ਦੇ ਘਰੇ ਫੋਨ ਲਾਉਂਦੀ, ਉਹ ਫੋਨ ਤਾਂ ਉਹਨਾਂ ਨੂੰ ਕਦੇ ਦਿਸਦਾ ਹੀ ਨਹੀਂ। ਸਿਰਫ ਉਹਨਾਂ ਨੂੰ ਇਹ ਦਿਸਦਾ, ਹਾਏ ਆਪਦੇ ਭੈਣ ਭਰਾਵਾਂ ਨੂੰ। ਤੇ ਕਈ ਵਾਰ ਉਹਨਾਂ ਨੇ ਨਾ, ਜਿਵੇਂ ਹੁਣ ਹਰਮਨ ਆ ਜਾਂ ਆਪਣੇ ਮਤਲਬ ਕਿ ਅਮਨ ਦੇ ਹਸਬੈਂਡ ਆ, ਉਹਨੂੰ ਵੀ ਇਹ ਸੁਣਾ ਦਿੰਦੇ। ਇਹ ਭੈਣ ਭਰਾ ਜਦੋਂ ਕਿਤੇ ਅਸੀਂ ਸਾਰੇ ਜਾਣੇ ਵੀਡੀਓ ਕਾਲ 'ਤੇ ਇਕੱਠੇ ਹੋਈਏ ਤਾਂ ਜ਼ਰੂਰ ਉਹਨਾਂ ਨੂੰ ਸੁਣਾਉਂਦੇ ਆ, ਇਹ ਭੈਣ ਭਰਾ ਆਪਣੀ ਕਿੱਥੇ ਸੁਣਨ ਲੱਗੇ, ਭੈਣ ਭਰਾਵਾਂ ਨੇ ਆਪਣੇ ਕਰਨੇ। ਪਰ ਚਲੋ ਹੋਣਾ ਵੀ ਚਾਹੀਦਾ, ਵਾਹਿਗੁਰੂ ਸਾਰਿਆਂ ਦੇ ਭੈਣ ਭਰਾਵਾਂ 'ਚ ਇੱਦਾਂ ਹੀ ਪਿਆਰ ਰੱਖੇ ਔਰ ਸਾਰੇ ਇੱਕ ਪਰਿਵਾਰ ਦੇ ਵਿੱਚ ਇਸੇ ਤਰ੍ਹਾਂ ਖੁਸ਼ੀਆਂ ਰਹਿਣ। ਬਟ ਹਰੇਕ ਦੇ ਜਤਾਉਣ ਦਾ ਤਰੀਕਾ ਅਲੱਗ-ਅਲੱਗ ਹੁੰਦਾ, ਕਈ ਪਿਆਰ ਨੂੰ ਵੱਧ ਜਤਾਉਂਦੇ ਆ, ਕਈ ਨਹੀਂ ਜਤਾਉਂਦੇ ਹੈਗੇ, ਹੈ ਨਾ। ਸੋ ਪਿਆਰ ਤਾਂ ਸਾਰੇ ਹੀ ਕਰਦੇ ਆ। ਚਲੋ ਇਹ ਤਾਂ ਸਾਡੀ ਕੁੜੀਆਂ ਦੀ ਕਹਾਣੀ ਆ, ਕੁੜੀਆਂ ਦੀ ਕਹਾਣੀ ਬੜੀ ਔਖੀ ਹੈ। ਬਟ ਅੱਜ ਮੈਂ ਤੁਹਾਨੂੰ ਆਪਣੇ ਬਾਰੇ ਇੱਕ ਚੀਜ਼ ਦੱਸਣਾ ਚਾਹੂੰਗੀ ਕਿ ਜਦੋਂ ਮੇਰੀ ਅੰਗੇਜਮੈਂਟ ਜਗਦੀਪ ਦੇ ਨਾਲ ਹੋ ਗਈ ਸੀ ਨਾ, ਤੇ ਜਗਦੀਪ ਨੇ ਮੈਨੂੰ ਕਿਹਾ ਸੀ ਕਿ ਸਾਡੇ ਇੱਥੇ ਇੱਕ ਰਿਵਾਜ ਹੈ ਕਿ ਕੁੜੀ ਨੂੰ ਜਿਹੜਾ ਵਰੀ ਦੇ ਵਿੱਚ ਸ਼ਾਲ ਲਿਆ ਜਾਂਦਾ ਨਾ, ਸਵਾ ਮਹੀਨਾ ਲੈ ਕੇ ਰੱਖਣਾ ਪੈਂਦਾ, ਡਜ਼ਨਟ ਮੈਟਰ ਕਿ ਤੁਸੀਂ ਗਰਮੀ ਦੇ ਵਿੱਚ ਵਿਆਹ ਕਰ ਰਹੇ ਹੋ ਜਾਂ ਸਰਦੀ ਦੇ ਵਿੱਚ। ਇਹ ਸੁਣ ਕੇ ਜਿਹੜੀ ਮੇਰੇ ਦਿਲ ਦੀਆਂ ਧੜਕਣਾਂ ਸੀ ਉਹ ਬਹੁਤ ਜ਼ਿਆਦਾ ਵੱਧ ਗਈਆਂ ਸੀ ਤੇ ਮੈਂ ਤੇ ਫੋਨ ਕੱਟ ਕੇ ਤੇ ਰੋਣਾ ਸ਼ੁਰੂ ਕਰ ਦਿੱਤਾ। ਤੇ ਜਦ ਮੇਰੀ ਮੰਮਾ ਘਰ ਆਏ, ਮੰਮੀ ਨੇ ਮੈਂ ਪੁੱਛਿਆ, ਹੈ ਐਸਾ ਕੀ ਹੋਇਆ ਤੂੰ ਰੋਣ ਡਈ ਹੈ, ਕਿ ਕਿਤੇ ਤੈਨੂੰ ਵੀ ਜਗਦੀਪ ਨੇ ਕੁਛ ਕਹਿ ਤਾਂ ਨਹੀਂ ਦਿੱਤਾ? ਕਿਉਂਕਿ ਮੇਰੀ ਮਾਂ ਇੱਦਾਂ ਨਹੀਂ ਆ ਕਿ ਜਦ ਫਟਕ ਦੇਣੇ ਕਿਸੇ ਮੁੰਡੇ 'ਤੇ ਯਕੀਨ ਕਰੋ, ਬਿਲਕੁਲ ਵੀ ਨਹੀਂ। ਇਹ ਤੁਸੀਂ ਦੇਖੋ, ਮੈਂ ਚਿਕਨ ਦੇ ਕਬਾਬ ਬਣਵਾ ਰਹੀ ਸੀ, ਇਹ ਵੀ ਨਾਲ ਰੋਸਟ ਕਰਕੇ, ਹਾਲਾਂਕਿ ਆਪਾਂ ਸਾਰਾ ਕੁਛ ਪਕਾ ਕੇ ਘਰੋਂ ਹੀ ਲੈ ਕੇ ਗਏ ਸੀ, ਪਰ ਫਿਰ ਵੀ ਸਾਡੇ ਟੱਬਰ ਨੇ pan ਘਰੇ ਭੁੱਲ ਗਿਆ। ਉੱਤੇ ਜਾ ਕੇ ਵਾਰਮ ਅਪ ਕਰਨ ਨੂੰ ਕੁਛ ਨਹੀਂ, ਗੱਡੀ ਦੇ ਵਿੱਚ ਇਹਨਾਂ ਨੇ ਕੁਰਸੀਆਂ ਲੋਡ ਕੀਤੀਆਂ, ਆਪਣਾ ਸਾਰਾ ਖਾਣਾ ਲੋਡ ਕੀਤਾ, ਹਰ ਚੀਜ਼ ਲੋਡ ਕਰ ਲਈ, ਈਵਨ ਕਿ ਇੱਕ ਇੱਕ ਪੇਅਰ ਸ਼ੂਜ਼ ਦਾ ਵੀ ਲੋਡ ਕਰ ਲਿਆ, ਕਿਉਂਕਿ ਡਰਾਈਵਿੰਗ ਕਰਨੀ ਸੀ ਮੈਂ। ਤੇ ਜਨਾਬ ਉਹਨਾਂ ਨੇ ਇੱਕ pan ਨਹੀਂ ਲੋਡ ਕੀਤਾ ਤੇ ਉੱਥੇ ਜਾ ਕੇ ਸਾਰਾ ਕਸੂਰ ਕਿਹਦਾ ਨਿਕਲਿਆ? ਮਨਦੀਪ ਦਾ। ਚਲੋ ਬੈਕ ਟੂ ਬੇਸਿਕ, ਆਪਾਂ ਜਿਹੜੀ ਆਪਣੀ ਗੱਲ ਕਰ ਰਹੇ ਸੀ। ਸੋ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਤੇ ਫਿਰ ਮੇਰੇ ਮੰਮੀ ਨੇ ਫੋਨ ਕਰਕੇ ਨਾ ਜਗਦੀਪ ਤੋਂ ਇਹ ਗੱਲ ਕਨਫਰਮ ਕੀਤੀ, ਜਗਦੀਪ ਤੂੰ ਮਨਦੀਪ ਨੂੰ ਇੱਦਾਂ ਕਾਹਤੋਂ ਕਿਹਾ ਵੀ ਸਾਡੀ ਤੇ ਇਹਨੂੰ ਇਹੋ ਜਿਹੀ ਮਜ਼ਾਕ ਨਾ ਕਰਿਆ ਕਰ, ਕਿਉਂਕਿ ਮਨਦੀਪ ਦਾ ਦਿਲ ਜਿਹੜਾ ਥੋੜ੍ਹਾ ਜਿਹਾ ਕਮਜ਼ੋਰ ਆ, ਇਹੋ ਜਿਹੀਆਂ ਗੱਲਾਂ ਸਹਿ ਨਹੀਂ ਸਕਦੀ। ਤੇ ਜਗਦੀਪ ਨੇ ਉਸ ਗੱਲ ਦਾ ਬੜਾ ਹੀ ਹਾਸਾ ਪਾਇਆ। ਤੇ ਜਦੋਂ ਮੈਂ ਵਿਆਹ ਕੇ ਘਰ ਗਈ ਨਾ, ਤੇ ਇਹਨਾਂ ਨੇ ਮੈਨੂੰ ਸ਼ਾਲ ਕੱਢ ਕੇ ਫਿਰ ਦੇ ਦਿੱਤਾ, ਲੈ ਕਹਿੰਦੇ ਆ ਸ਼ਾਲ ਲੈ, ਇਹ ਤੈਨੂੰ ਸਵਾ ਮਹੀਨਾ ਉੱਤੇ ਲੈ ਕੇ ਰੱਖਣਾ। ਤੇ ਮੇਰੀ ਮਦਰ ਇਨ ਲਾਅ ਨੇ ਉਹਨਾਂ ਨੂੰ ਕਿਹਾ, ਨਹੀਂ ਨਹੀਂ ਪੁੱਤ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਇਹ ਤੈਨੂੰ ਛੇੜ ਰਿਹਾ, ਮੈਨੂੰ ਪਤਾ ਲੱਗ ਗਿਆ ਸੀ ਕਿ ਇਹਨੇ ਤੇਰੇ ਨਾਲ ਮਜ਼ਾਕ ਕੀਤਾ। ਸੋ ਮੇਰੇ ਵਿਆਹ ਦੀਆਂ ਤਾਂ ਬਹੁਤ ਸਾਰੀਆਂ ਛੋਟੀਆਂ ਮੋਟੀਆਂ ਕਹਾਣੀਆਂ ਕਿੱਸੇ ਨੇ, ਉਹ ਨਾਲ ਦੀ ਨਾਲ ਤੁਹਾਨੂੰ ਮੈਂ ਹਰੇਕ ਵਲੌਗ ਦੇ ਵਿੱਚ ਦੱਸਦੀ ਰਿਹਾ ਕਰੂੰਗੀ। ਇੱਥੇ ਜਨਾਬ ਉਹਨਾਂ ਨੇ ਮੈਨੂੰ ਦੇਤੀ ਸੀ ਡਰਾਈਵਿੰਗ ਕਰਨ ਦਾ ਮੌਕਾ। ਡਰਾਈਵਿੰਗ ਮੇਰੇ ਤੋਂ ਇਸ ਲਈ ਕਰਾਈ ਜਾ ਰਹੀ ਸੀ ਕਿਉਂਕਿ ਉਹਨਾਂ ਨੂੰ ਐ ਸੀ ਕਿ ਜੇ ਅਸੀਂ ਉੱਥੇ ਮਾੜੀ ਮੋਟੀ ਆਪਸ 'ਚ ਹੱਸਦੇ ਖੇਡਦੇ ਨੇ ਡਰਿੰਕ ਸ਼ਰਿੰਕ ਕਰ ਲਈ ਤੇ ਮੋਟੋ ਇੱਕ ਤੂੰ ਹੀ ਹੈ ਜਿਹੜੀ ਸਾਨੂੰ ਘਰੇ ਵਾਪਸ ਲਿਆਏਂਗੀ। ਇੱਥੇ ਜਗਦੀਪ ਨੇ ਜਿਹੜਾ ਸ਼ੂਟ ਕਰਨਾ ਸੀ ਉਹ ਜਗਦੀਪ ਨੇ ਬਿਲਕੁਲ ਨਹੀਂ ਕੀਤਾ, ਕਿਉਂਕਿ ਇੱਥੇ ਟਨਲ ਦੇ ਅੰਦਰ ਦਾ ਵਿਊ ਬਹੁਤ ਜ਼ਿਆਦਾ ਸੋਹਣਾ ਸੀ, ਉਹ ਇੱਦਾਂ ਲੱਗਦਾ ਸੀ ਜਿਵੇਂ ਸਟਾਰ ਹੁੰਦੇ ਆ ਹਨੇਰੇ ਦੇ ਵਿੱਚ। ਪਰ ਜਗਦੀਪ ਜਦ ਨੂੰ ਕੈਮਰਾ ਓਪਨ ਕਰ ਦਿੱਤਾ ਤਦ ਨੂੰ ਸਾਰਾ ਵਿਊ ਖਤਮ ਹੋ ਗਿਆ।
ਇੱਥੇ ਉਹਨਾਂ ਨੂੰ ਮੈਂ ਸ਼ੂਟ ਕਰਨ ਨੂੰ ਕਿਹਾ ਸੀ ਬਾਹਰ ਦਾ ਵਿਊ, ਪਰ ਮੇਰੇ ਡੀਅਰ ਹਸਬੈਂਡ ਉਹਨਾਂ ਨੇ ਬਾਹਰ ਦਾ ਵਿਊ ਤੇ ਕੁਛ ਨਹੀਂ ਕੀਤਾ, ਆਹ ਹੀ ਸਾਰੀ ਸੜਕ ਹੀ ਜਿਹੜੀ ਆ ਇਹੀ ਕਰ ਲਈ। ਪਰ ਮੈਂ ਸੋਚਿਆ ਤੁਹਾਨੂੰ ਦੱਸਿਆ ਜ਼ਰੂਰ ਜਾਵੇ, ਤੁਹਾਨੂੰ ਵੀ ਪਤਾ ਲੱਗੇ ਕਿ ਹਰੇਕ ਜਿਹੜੀ ਚੀਜ਼ ਤੁਹਾਨੂੰ ਦਿਖਦੀ ਹੈ ਨਾ ਕਿ ਹਰ ਬੰਦਾ ਕੋਆਪਰੇਟ ਕਰਦਾ, ਕਿ ਕਰਦੇ ਜ਼ਰੂਰ ਆ, ਬਟ ਬੰਦਿਆਂ ਦੇ ਨਾਲ ਤੁਹਾਨੂੰ ਆਪ ਨੂੰ ਸਿੱਖਿਆ ਬੜੀ ਦੇਣੀ ਪੈਂਦੀ ਆ। ਸੋ ਇੱਥੇ ਜਗਦੀਪ ਨੂੰ ਡਰ ਵੀ ਬਹੁਤ ਲੱਗ ਰਿਹਾ ਸੀਗਾ ਕਿ ਤੂੰ ਗੱਡੀ ਦੀ ਸਪੀਡ ਵੱਧ ਚਲਾ ਰਹੀ ਹੈ, ਮੈਨੂੰ ਡਰ ਲੱਗ ਰਿਹਾ ਕਿ ਤੂੰ ਅੱਗੋਂ ਗੱਡੀਆਂ ਆ ਰਹੀਆਂ ਨੇ, ਰਾਹ ਕੰਜਸਟਡ ਹੈ, ਸਾਨੂੰ ਕਿਤੇ ਠੋਕ ਨਾ ਦੇਈਂ। ਮੈਂ ਕਿਹਾ ਜੇ ਤੈਨੂੰ ਇੰਨਾ ਹੀ ਡਰ ਲੱਗਦਾ ਤੇ ਮੈਨੂੰ ਗੱਡੀ ਚਲਾਉਣ ਕਿਉਂ ਲਾਇਆ? ਨਾਲੇ ਤੁਹਾਡਾ ਜੀ ਕਰਦਾ ਕਿ ਮੈਂ ਗੱਡੀ ਚਲਾਵਾਂ ਤੇ ਨਾਲੇ ਤੁਹਾਨੂੰ ਡਰ ਲੱਗਦਾ। ਕਰ ਕਰਾ ਕੇ ਲੜਦੇ ਭਿੜਦੇ, ਗਾਣੇ ਸੁਣਦੇ ਸੁਣਾਉਂਦੇ ਅਸੀਂ ਇੱਥੇ ਪਹੁੰਚ ਤਾਂ ਗਏ ਸੀ। ਸੋ ਇੱਥੇ ਪਹੁੰਚ ਕੇ ਸਭ ਤੋਂ ਪਹਿਲਾਂ ਮੈਂ ਆਪਦਾ ਫੋਟੋ ਸ਼ੂਟ ਕੀਤਾ। ਮੈਨੂੰ ਸੀ ਕਿ ਮੈਂ ਪਹਿਲਾਂ ਵਿਊ ਦੇ ਨਾਲ ਫੋਟੋਆਂ ਖਿੱਚ ਲਾਂ ਤੇ ਇਹ ਜਨਾਬ ਹੁਣੀ ਲੱਗ ਗਏ ਆਪਣਾ ਸਮਾਨ ਉਤਾਰਨ। ਸਮਾਨ ਉਤਾਰਨ ਤੋਂ ਬਾਅਦ ਜਿਹੜੇ ਪਹਿਲੇ ਬਾਰਬੀਕਿਊ ਤੇ ਗਏ, ਉਹਦੇ ਉੱਤੇ ਇਲੈਕਟ੍ਰਿਸਿਟੀ ਨਹੀਂ ਆ ਰਹੀ ਸੀ। ਸਮਾਨ ਉਤਾਰਨ ਤੋਂ ਬਾਅਦ ਜਿੱਥੇ ਅਸੀਂ ਬਾਰਬੀਕਿਊ ਤੇ ਗਏ, ਉੱਥੇ ਇਲੈਕਟ੍ਰਿਸਿਟੀ ਨਹੀਂ ਆ ਰਹੀ। ਜਨਾਬ ਉਹਨਾਂ ਨੂੰ ਬੜਾ ਗੁੱਸਾ ਚੜ੍ਹਿਆ ਤੇ ਚਲੋ ਅਸੀਂ ਕੀ ਸੋਚਿਆ, ਚਲੋ ਆਪਾਂ ਇੱਕ ਕੋਨੇ ਤੇ ਜਾ ਕੇ ਬੈਠਦੇ ਹਾਂ। ਉੱਥੇ ਲਿਆ ਕੇ ਮੈਂ ਆਪਣਾ ਸਾਰਾ ਸਮਾਨ ਵਿਛਾਇਆ। ਸਮਾਨ ਵਿਛਾ ਕੇ ਮੈਂ ਉੱਥੇ ਕਰਨ ਲੱਗੀ ਸੈਟਅਪ ਤੇ ਮੈਂ ਕਿਹਾ ਵੀ ਮੈਂ ਤੇ ਪਹਿਲਾਂ ਖਾਵਾਂ, ਕਿਉਂਕਿ ਤੁਸੀਂ ਤੇ ਸਾਰੇ ਘਰੋਂ ਖਾ ਪੀ ਕੇ ਆਏ ਹੋ ਤੇ ਮੈਂ ਇਕੱਲੀ ਭੁੱਖੀ ਆਈ ਹਾਂ ਤੇ ਮੇਰਾ ਭੁੱਖ ਦੇ ਨਾਲ ਹੋਇਆ ਪਿਆ ਬੁਰਾ ਹਾਲ। ਸੋ ਮੈਂ ਸਭ ਤੋਂ ਪਹਿਲਾਂ ਖਾਣਾ ਟੇਬਲ ਦੇ ਉੱਤੇ ਸੈੱਟ ਕੀਤਾ। ਡੈਕੋਰੇਟ ਤੇ ਮੈਂ ਐਂ ਕਰ ਲਿਆ ਜਿਵੇਂ ਪਤਾ ਨਹੀਂ ਅੱਜ ਇੱਥੇ ਹੀ ਸਾਰਾ ਕੁਝ ਇੰਜੋਏ ਕਰ ਲਿਆ। ਪਰ ਜਦੋਂ ਆਈ ਖਾਣਾ ਗਰਮ ਕਰਨ ਦੀ ਵਾਰੀ ਤੇ ਮੈਂ ਮਾਰਿਆ ਮੱਥੇ ਨੂੰ ਹੱਥ ਤੇ ਮੇਰੇ ਹਸਬੈਂਡ ਹੁਣੀ, ਜਗਦੀਪ ਹੁਣੀ, ਇਹ ਸਭ ਮੇਰੇ ਵੱਲ ਦੇਖ ਕੇ ਹੱਸ ਰਹੇ ਸੀ ਕਿ ਤੂੰ ਇੰਨਾ ਸਾਰਾ ਕੁਝ ਪੈਕ ਕਰ ਲਿਆ, ਤੂੰ ਚਮਚ ਵੀ ਪੈਕ ਕਰ ਲਏ, ਛੁਰੀਆਂ ਪੈਕ ਕਰ ਲਈਆਂ, ਤੂੰ pan ਪੈਕ ਨਹੀਂ ਕੀਤਾ। ਮੈਂ ਕਿਹਾ ਇਹ ਕਿਹੜੀ ਕਿਤਾਬ 'ਚ ਲਿਖਿਆ ਕਿ ਇਕੱਲੀ ਕੁੜੀ ਦੀ ਰਿਸਪੌਂਸਿਬਿਲਟੀ ਆ pan ਪੈਕ ਕਰਨ ਦੀ, ਤੁਸੀਂ ਨਹੀਂ ਸੀ ਕਰ ਸਕਦੇ? ਬਟ ਚਲੋ ਇਹ ਤੇ ਸੀ ਅੱਜ ਦਾ ਮਾਹੌਲ। ਮੈਂ ਆਪਦਾ ਇਹ ਪਾਣੀ ਆਪਦੇ ਲਈ ਇਸ ਲਈ ਨਾਲ ਲੈ ਕੇ ਗਈ, ਕਈ ਵਾਰ ਹੁੰਦਾ ਕਿ ਤੁਸੀਂ ਵੱਧ ਘੱਟ ਖਾ ਲੈਂਦੇ ਆ ਤੇ ਫਿਰ ਮੈਨੂੰ ਤੇ ਡਾਈਜੈਸ਼ਨ ਨਹੀਂ ਹੁੰਦਾ। ਸੋ ਇਸ ਲਈ ਮੈਨੂੰ ਇਹਦੇ ਨਾਲ ਐਸਿਡਿਟੀ ਨਹੀਂ ਹੁੰਦੀ। ਸੋ that's why ਮੈਂ ਇਹ ਪਾਣੀ ਡੇਲੀ ਪੀਣੀ ਹੀ ਪੀਣੀ ਆ, ਚਾਹੇ ਮੈਂ ਆਪਦੀ ਜੌਬ ਤੇ ਜਾਣਾ ਹੋਵੇ, ਚਾਹੇ ਕਿੱਥੇ ਵੀ ਜਾਣਾ ਹੋਵੇ, ਬਟ ਇਹ ਮੈਂ ਪੀਣਾ ਹੀ ਪੀਣਾ ਹੁੰਦਾ। ਇਹ ਜਨਾਬ ਨੇ ਆਪਣੇ ਸਮਾਨ ਕੱਢ ਐਂਡ ਤੇ ਆ ਕੇ ਨਾ ਇਹਨਾਂ ਨੇ, ਮੈਂ ਤੁਹਾਨੂੰ ਦੱਸਾਂ ਇਹਨਾਂ ਨੇ ਕੀ ਕਰਨਾ। ਇਹਨਾਂ ਨੇ ਆਪਦਾ ਫੂਡ ਗਰਮ ਕਰਨ ਦੇ ਲਈ ਕਦੇ ਇਹਨਾਂ ਨੇ ਗੈਸ ਦੇ ਉੱਤੇ ਗਰਮ ਕਰਨਾ, ਕਦੇ ਇਹਨੇ ਕਾਸੇ ਦੇ ਉੱਤੇ ਕਰਨਾ, ਫਿਰ ਐਂਡ ਤੇ ਇਹ ਜਾ ਕੇ ਚੱਕ ਲਿਆਉਂਦੇ ਨੇ ਪੱਥਰ। ਪੱਥਰ ਵੀ ਇਹਨਾਂ ਦਾ ਕਾਮਯਾਬ ਨਹੀਂ ਹੁੰਦਾ, ਕਿਉਂਕਿ ਜਿਹੜਾ ਪੱਥਰ ਹੈ ਉਹ ਛੇਤੀ ਗਰਮ ਹੀ ਨਹੀਂ ਹੁੰਦਾ। ਐਡਾ ਮੋਟਾ ਤੇ ਇਹ ਪੱਥਰ ਚੱਕ ਕੇ ਲਿਆਏ ਸਨ। ਪਰ ਮੈਨੂੰ ਇੱਥੇ ਸੀ ਕਿ ਮੈਂ ਸਾਰਾ ਜਿਹੜਾ ਵਿਊ ਆ ਮੈਂ ਉਹ ਆਪਣਾ ਸ਼ੂਟ ਕਰ ਲਵਾਂ, ਕਿਉਂਕਿ ਆਪਾਂ ਨੂੰ ਕੀ, ਆਪਾਂ ਤੇ ਇਹਨਾਂ ਦਾ ਸਾਰਾ ਖਾਣਾ ਵੈਸੇ ਸਾਰਾ ਕੁਝ ਕੁੱਕ ਕਰਕੇ ਲੈ ਕੇ ਆਏ ਸੀ। ਇੱਥੇ ਸਾਡੇ ਚੱਲ ਰਹੀ ਸੀ ਧਰਮਾਂ ਨੂੰ ਲੈ ਕੇ ਡਿਸਕਸ਼ਨ ਔਰ ਮੈਂ ਇਹਨਾਂ ਨੂੰ ਸ਼ੂਟ ਕਰ ਰਹੀ ਸੀ ਕਿ ਮੈਂ ਦੱਸਦੀ ਹਾਂ ਕਿ ਤੁਸੀਂ ਕੀ ਸਭ ਡਿਸਕਸ਼ਨ ਕਰ ਰਹੇ ਹੋ। ਤੇ ਦੇਖੋ ਇਹ ਕਿੱਡਾ ਮੋਟਾ ਪੱਥਰ ਹੈ। ਬਾਕੀ ਤੁਸੀਂ ਕਮੈਂਟ ਕਰਕੇ ਮੈਨੂੰ ਦੱਸਿਓ ਅੱਜ ਦਾ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਾ ਤੇ ਅੱਜ ਦੀ ਇਹ ਸਾਡੀ ਵੀਡੀਓ ਕਿੱਦਾਂ ਦੀ ਲੱਗੀ। ਮੈਨੂੰ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹਿੰਦਾ ਹੈ। ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਬਾਏ।